ਪੰਜਾਬ 'ਚ ਵਾਪਰੀ ਵੱਡੀ ਦਰਦਨਾਕ ਘਟਨਾ।
ਇਹਦੇ ਵਿੱਚ ਦੋ ਬੰਦਿਆਂ ਦੀ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਆ।
ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਅਣਪਛਾਤੇ ਵਾਹਨ ਨੇ ਮਾਰੀ ਭਿਆਨਕ ਟੱਕਰ।
ਤੇ ਅਨਨੋਨ ਨੇ ਅਜੇ ਕਰ ਰਹੇ ਹਾਂ, ਪਤਾ ਕਰ ਰਹੇ ਹਾਂ ਕੌਣ ਹੈ, ਕਿੱਥੋਂ ਦਾ ਨਹੀਂ, ਇਹ ਸਾਨੂੰ ਅਜੇ ਕੁਝ ਨਹੀਂ ਪਤਾ ਹੈਗਾ।
ਦੋਵੇਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ। ਜੀ ਹਾਂ, ਇੱਕ ਵੱਡੀ ਮੰਦਭਾਗੀ, ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਵਾਪਰੀ ਹੈ। ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ। ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨਾਂ ਨੂੰ ਅਣਪਛਾਤੇ ਵਾਹਨ ਵੱਲੋਂ ਜ਼ਬਰਦਸਤ ਟੱਕਰ ਮਾਰੀ ਗਈ ਹੈ। ਇਸ ਹਾਦਸੇ 'ਚ ਦੋਵੇਂ ਹੀ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਟੱਕਰ ਮਾਰਨ ਵਾਲਾ ਵਾਹਨ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਸੜਕ ਤੇ ਪਈਆਂ ਖੂਨ ਨਾਲ ਲਥਪਥ ਲਾਸ਼ਾਂ ਨੂੰ ਦੇਖ ਮੌਕੇ ਤੇ ਵੱਡਾ ਇਕੱਠ ਹੋ ਗਿਆ। ਤੁਰੰਤ ਇਸ ਘਟਨਾ ਦੀ ਜਾਣਕਾਰੀ ਲੋਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਲਾਸ਼ਾਂ ਨੂੰ ਕਬਜ਼ੇ 'ਚ ਲੈ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਨਫੋਰਮੇਸ਼ਨ ਮਿਲੀ ਸੀਗੀ ਇਹ ਐਕਸੀਡੈਂਟ ਹੋਇਆ, ਇਹ ਹਾਈਵੇ ਦੇ ਉੱਤੇ ਸੀ ਸਟਾਫ ਦੇ ਤਕਰੀਬਨ ਨਜ਼ਦੀਕ ਹੀ ਹੈ ਜੀ। ਇਹਦੇ ਵਿੱਚ ਦੋ ਬੰਦਿਆਂ ਦੀ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਆ। ਮੋਟਰਸਾਈਕਲ ਤੇ ਸੀਗੇ, ਕੋਈ ਅਨਨੋਨ ਵਹੀਕਲ ਇਹਨਾਂ ਨੂੰ ਫੇਟ ਫੁੱਟ ਮਾਰ ਗਿਆ। ਉਹ ਦੇਖਦੇ ਆ, ਕਾਰਵਾਈ ਕਰ ਰਹੇ ਆ।
ਤੇ ਸਰ, ਜਿਹੜੀ ਉਹਨਾਂ ਦੀ ਬੋਡੀ ਕਿੱਥੇ ਕੀ ਕੀਤਾ?
ਬੋਡੀ ਇਹਨਾਂ ਦੀ ਐਂਬੂਲੈਂਸ 'ਚ ਰਖਵਾ ਰਹੇ ਆ, ਹਸਪਤਾਲ ਭੇਜ ਰਹੇ ਆ ਤੇ ਅਨਨੋਨ ਨੇ ਅਜੇ ਕਰ ਰਹੇ ਹਾਂ, ਪਤਾ ਕਰ ਰਹੇ ਹਾਂ ਕੌਣ ਹੈ, ਕਿੱਥੋਂ ਦਾ ਨਹੀਂ, ਇਹ ਸਾਨੂੰ ਅਜੇ ਕੁਝ ਨਹੀਂ ਪਤਾ ਹੈਗਾ ਕਿੱਥੋਂ ਦੇ ਨੇ।
ਤੇ ਦੇਖਣ ਚ ਕਿਵੇਂ ਦੇ ਲੱਗਦੇ ਨੇ?
ਇਹ ਦੇਖਣ ਤੋਂ ਪ੍ਰਵਾਸੀ ਲੱਗ ਰਹੇ ਨੇ ਜੀ। ਬਾਕੀ ਅਸੀਂ ਦੇਖ ਰਹੇ ਹਾਂ ਜੀ ਇਹਨਾਂ ਦਾ ਵੀ ਕਿੱਥੋਂ ਦੇ ਨੇ ਇਹ।
ਕਿੰਨੇ ਬੰਦੇ ਸੀਗੇ ਜੀ?
ਇਹ ਬੰਦੇ ਦੇ ਇੱਥੇ ਦੋ ਹੀ ਨੇ ਜੀ, ਇਹ ਸਭ ਤੋਂ ਦੋ ਹੀ ਮਿਲੇ ਨੇ ਇੱਥੇ। ਬਾਕੀ ਹੋਰ ਪਤਾ ਕਰਦੇ ਜੀ ਕਿ ਹੋਰ ਤਾਂ ਨਹੀਂ ਸੀ ਨਾਲ ਇਹਨਾਂ ਦੇ, ਉਹ ਪਤਾ ਕਰ ਰਹੇ ਹਾਂ।
ਇਹ ਵੱਡੀ ਮੰਦਭਾਗੀ ਘਟਨਾ ਸਰਹਿੰਦ ਨੈਸ਼ਨਲ ਹਾਈਵੇ ਤੇ ਸਰਹਿੰਦ ਸੀਆਈਏ ਸਟਾਫ ਦੇ ਨਜ਼ਦੀਕ ਵਾਪਰੀ ਹੈ, ਜਿਸ ਨੇ ਹਰ ਇੱਕ ਦੇਖਣ ਵਾਲੇ ਦੇ ਲੂੰ ਕੰਡੇ ਖੜੇ ਕਰ ਦਿੱਤੇ ਨੇ। ਹਰ ਕਿਸੇ ਨੂੰ ਇਸ ਘਟਨਾ ਨੇ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਇਸ ਮੰਦਭਾਗੀ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। ਇਸ ਘਟਨਾ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਆਖਰ ਕਿਸ ਵਾਹਨ ਵੱਲੋਂ ਨੌਜਵਾਨਾਂ ਨੂੰ ਟੱਕਰ ਮਾਰੀ ਗਈ ਹੈ, ਕੀ ਲਾਪਰਵਾਹੀ ਦੇ ਚੱਲਦੇ ਇਹ ਇੰਨੀ ਵੱਡੀ ਘਟਨਾ ਵਾਪਰੀ ਹੈ। ਦੋ ਘਰਾਂ 'ਚ ਸੱਥਰ ਵਿਛ ਚੁੱਕੇ ਨੇ, ਦੋ ਘਰਾਂ 'ਚ ਵਹਿਣ ਪੈ ਚੁੱਕੇ ਨੇ, ਦੋ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ, ਜਾਂ ਫਿਰ ਹਾਦਸੇ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। ਫਿਲਹਾਲ ਪੁਲਿਸ ਵੱਲੋਂ ਟੱਕਰ ਮਾਰਨ ਵਾਲੇ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਮੁਲਜ਼ਮ ਨੂੰ ਕਾਬੂ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।